ਅਗਲੇ ਬੁਲਾਰੇ ਨੇ ਸਰਦਾਰ ਅਮੋਲਕ ਸਿੰਘ ਜੀ।
ਧੰਨਵਾਦ ਸਪੀਕਰ ਸਾਹਿਬ। ਇਹ ਸਕੀਮ ਦੇ ਵਿੱਚ ਸਪੀਕਰ ਸਾਹਿਬ ਕੱਲੀ 60-40 ਰੇਸ਼ੋ ਆ ਜਿਹੜੀ, ਉਹਦੇ ਨਾਲ ਫੈਡਰਲ ਸਟਰਕਚਰ ਦੇ ਉੱਤੇ ਚੋਟ ਤਾਂ ਹੈਗੀ ਹੈਗੀ ਹੈ, ਪਰ ਇਹਨੂੰ ਪੜ੍ਹਨ ਦੇ ਮੁਤਾਬਕ ਪਤਾ ਲੱਗਦਾ ਵੀ ਇਹਦੇ 'ਚ ਕੁਝ ਕਲੌਜ਼ ਨੇ, 4(5), 4(6, ਉਹਦੇ ਵਿੱਚ ਸਾਫ਼ ਤੌਰ ਦੇ ਉੱਤੇ ਲਿਖਿਆ ਹੋਇਆ ਜਿਹੜਾ ਬਜਟ ਹੈ ਉਹ ਸੈਂਟਰ ਤੈਅ ਕਰੂਗਾ। ਪਹਿਲਾਂ ਕੀ ਹੁੰਦਾ ਸੀਗਾ, ਪੰਜਾਬ ਸਰਕਾਰ ਵੱਲੋਂ ਜਾਂ ਜਿਹੜਾ ਅਸੀਂ ਕੰਮ ਕਰਨਾ ਹੁੰਦਾ ਸੀ ਉਹਦੇ ਤਹਿਤ ਜਿਹੜਾ ਪੈਸਾ ਮੰਗਿਆ ਜਾਂਦਾ ਸੀ, ਲਿਆ ਜਾਂਦਾ ਸੀ। ਤੇ ਹੁਣ ਜਿਹੜਾ ਬਜਟ ਆ ਵੀ ਜਿੰਨਾ ਪੈਸਾ ਆਊਗਾ ਉਸੇ ਹਿਸਾਬ ਨਾਲ ਸਾਨੂੰ ਕੰਮ ਕਰਨਾ ਪਊਗਾ। ਸੋ ਇਹ ਜਿਹੜੀਆਂ ਕੋਝੀਆਂ ਸਾਜ਼ਿਸ਼ਾਂ, ਜਿਹੜਾ ਇਹ ਚਾਹੁੰਦੇ ਆ ਵੀ ਮਨਰੇਗਾ ਜਿਹੜੀ ਪੂਰਨ ਰੂਪ ਦੇ ਵਿੱਚ ਬੰਦ ਹੋ ਜੇ ਤੇ ਤਾਂ ਕਿ ਜਿਹੜਾ ਗਰੀਬ ਮਜ਼ਦੂਰ ਦਲਿਤ ਪਰਿਵਾਰ ਨੇ ਉਹਨਾਂ ਦੀ ਜਿਹੜੀ ਰੋਜੀ ਰੋਟੀ ਆ ਉਹ ਬੰਦ ਹੋ ਜੇ, ਉਸੇ ਤਹਿਤ ਹੀ ਇਹ ਜਿਹੜੀਆਂ ਸਕੀਮਾਂ ਜਿਹੜੀਆਂ ਉਹ ਬਣਾਈਆਂ ਗਈਆਂ। ਉਸ ਦੇ ਨਾਲ ਨਾਲ ਇਕੱਲੇ 60-40 ਦੀ ਗੱਲ ਨਹੀਂ, ਇਹਦੇ ਵਿੱਚ ਜਿਹੜੇ ਰੇਟ ਵੀ ਤੈਅ ਕੀਤੇ ਜਾਣਗੇ ਉਹ ਵੀ ਸੈਂਟਰ ਸਰਕਾਰ ਵੱਲੋਂ ਹੀ ਤੈਅ ਕੀਤੇ ਜਾਣਗੇ। ਫੋਰ ਐਗਜ਼ਾਮਪਲ, ਜੇ ਕੋਈ ਇੱਕ ਟਾਇਲ ਦਾ ਰੇਟ 12-13 ਰੁਪਏ ਜਿਹੜਾ ਤੈਅ ਕੀਤਾ ਜਾਂਦਾ, ਤਾਂ ਉਹ ਸੈਂਟਰ ਵਾਲੇ 10 ਤੈਅ ਕਰਕੇ ਭੇਜ ਦੇਣਗੇ, ਜਿਹੜੇ ਉਤਲੇ 2 ਰੁਪਏ ਹੈ ਉਹ 60-40 ਤੋਂ ਬਾਅਦ ਵੀ ਸਰਕਾਰ ਨੂੰ ਦੇਣੇ ਪੈਣਗੇ। ਸੋ ਕੁੱਲ ਮਿਲਾ ਕੇ ਇਹ ਆ ਵੀ ਇਹ ਚੱਲੇ ਨਾ। ਸੋ ਦਿਹਾੜੀਆਂ ਚਾਹੇ 100 ਦੀਆਂ 25 ਕਰ ਦਿਓ, ਚਾਹੇ 200, ਪਰ ਜੇ ਉਹ ਚੱਲੂ ਹੀ ਨਾ ਤਾਂ ਫਿਰ ਇਹਦਾ ਸਕੀਮ ਦਾ ਕਿਸੇ ਨੂੰ ਕੋਈ ਫਾਇਦਾ ਨਹੀਂ। ਤੇ ਜੇ ਇਹੋ ਜਿਹੀ ਸਕੀਮ ਹੋਵੇ ਜਿਹਦਾ ਕਿਸੇ ਨੂੰ ਫਾਇਦਾ ਨਾ ਹੋਵੇ ਤੇ ਗਰੀਬ ਪਰਿਵਾਰਾਂ ਦੇ ਚੁੱਲ੍ਹੇ ਬੁਝਦੇ ਹੋਣ, ਗਰੀਬ ਮਜ਼ਦੂਰ ਪਰਿਵਾਰਾਂ ਦੀਆਂ ਜਿਹੜੀਆਂ ਰੋਟੀਆਂ ਖੁੰਝਦੀਆਂ ਹੋਣ, ਤਾਂ ਮੈਨੂੰ ਲੱਗਦਾ ਉਹ ਕਿਸੇ ਦੇ ਭਲੇ ਦੀ ਨਹੀਂ ਹੁੰਦੀ। ਸੋ ਮੈਂ ਇਸ ਲਿਆਂਦੇ ਗਏ ਜਿਹੜੀ ਸਕੀਮ ਹੈ ਉਹਦੀ ਵਿਰੋਧਤਾ ਕਰਦਾ ਤੇ ਪੰਜਾਬ ਵਿਧਾਨ ਸਭਾ 'ਚ ਲਿਆਂਦੇ ਮਤੇ ਦੀ ਹਮਾਇਤ ਕਰਦਾ। ਬਹੁਤ ਬਹੁਤ ਧੰਨਵਾਦ ਜੀ।
Thank you.